ਜੀਵ ਜੀਵ ਸਭ ਇੱਕ ਬਰਾਬਰ ਹਨ ਨਾ? ਜੇ ਮੈਨੂੰ ਕੁੱਤੇ ਜਾਂ ਬਾਂਦਰ ਜਾਂ ਬਿੱਲੀ ਜਾਂ ਗਾਂ ਦੀ ਪੀੜ ਬੁਰੀ ਲੱਗਦੀ ਹੈ ਤਾਂ ਹੋਰ ਵੀ ਪ੍ਰਜਾਤੀਆਂ ਹਨ, ਉਹਨਾਂ ਦੀ ਪੀੜ ਵੀ ਮੈਨੂੰ ਬੁਰੀ ਹੀ ਲੱਗੇਗੀ ਕਿ ਨਹੀਂ? ਦੱਸੋ ਹੁਣ, ਹੈ ਨਾ? ਥੋੜ੍ਹੀ ਗਲਤਫਹਿਮੀ ਇੱਥੇ ਹੋ ਜਾਂਦੀ ਹੈ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਹੋਰ ਪ੍ਰਜਾਤੀਆਂ ਨਾਲ ਕੀ ਹੋ ਰਿਹਾ ਹੈ। ਦੁਨੀਆ ਭਰ ਦੇ ਜਾਨਵਰਾਂ ਵਿੱਚੋਂ ਛਿਆਨਵੇਂ ਪ੍ਰਤੀਸ਼ਤ ਉਹ ਹਨ ਜੋ ਇਨਸਾਨ ਦੇ ਨਾਲ ਰਹਿੰਦੇ ਹਨ, ਇਨਸਾਨ ਦੇ ਕੰਮ ਆਉਂਦੇ ਹਨ। ਤਾਂ ਜੇ ਅਸੀਂ ਸੋਚੀਏ ਕਿ ਦੁਨੀਆ ਵਿੱਚ ਕਿੰਨੀਆਂ ਜਾਨਵਰਾਂ ਦੀਆਂ ਪ੍ਰਜਾਤੀਆਂ ਹੋਣਗੀਆਂ ਸਭ ਮਿਲਾ ਕੇ, ਪੰਛੀਆਂ ਸਮੇਤ ਕਿੰਨੀਆਂ ਹੋਣਗੀਆਂ?
ਕਰੋੜਾਂ ਦੀ ਗਿਣਤੀ ਵਿੱਚ।
ਕਰੋੜਾਂ ਹੋਣਗੀਆਂ ਨਾ। ਤੇ ਜੋ ਸਾਡੇ ਨਾਲ ਚੱਲਣ ਵਾਲੇ ਜਾਨਵਰ ਹਨ ਉਹ ਕੁੱਲ ਕਿੰਨੇ ਹਨ ਜੋ ਸਾਡੇ ਨਾਲ ਚੱਲਦੇ ਹਨ ਜਾਂ ਇਨਸਾਨ ਜਿਨ੍ਹਾਂ ਦੀ ਵਰਤੋਂ ਕਰਦਾ ਹੈ, ਉਹ ਕਿਹੜੇ ਕਿੰਨੇ ਹੁੰਦੇ ਹਨ? ਗਿਣੀਏ ਚਲੋ। ਜੋ ਸਾਡੇ ਕੰਪੈਨੀਅਨ ਪੈਟਸ ਹੁੰਦੇ ਹਨ ਤਾਂ ਕੁੱਤੇ ਬਿੱਲੀ ਹੋ ਗਏ, ਫਿਰ ਗਾਂ ਹੋ ਗਈ, ਮੱਝ ਹੋ ਗਈ। ਇਹਨਾਂ ਨੂੰ ਅਸੀਂ ਵਧਾਇਆ ਹੈ ਕਿਉਂਕਿ ਅਸੀਂ ਉਹਨਾਂ ਦਾ ਦੁੱਧ ਲੈਂਦੇ ਹਾਂ, ਮਾਸ ਲੈਂਦੇ ਹਾਂ। ਫਿਰ ਮੁਰਗੇ ਹੋ ਗਏ ਤੇ ਬੱਕਰੇ ਹੋ ਗਏ, ਘੋੜਾ ਵੀ ਕੁਝ ਹੱਦ ਤੱਕ ਆ ਜਾਂਦਾ ਹੈ। ਪੱਛਮੀ ਦੇਸ਼ਾਂ ਵਿੱਚ ਤਾਂ ਸੂਰ ਵੀ ਬਹੁਤ ਖਾਧੇ ਜਾਂਦੇ ਹਨ, ਤਾਂ ਸੂਰ ਵੀ ਆ ਗਿਆ। ਕਿਤੇ ਊਠ ਵੀ ਆ ਜਾਂਦਾ ਹੈ ਮਿਡਲ ਈਸਟ ਆਦਿ ਵਿੱਚ। ਇਸ ਤਰ੍ਹਾਂ ਕਰਕੇ ਕੁੱਲ ਮਿਲਾ ਕੇ ਅੱਠ ਦਸ ਅਜਿਹੀਆਂ ਸਪੀਸੀਜ਼ ਹਨ ਜੋ ਇਨਸਾਨ ਦੇ ਨਾਲ ਰਹਿੰਦੀਆਂ ਹਨ। ਇਹ ਹੀ ਛਿਆਨਵੇਂ ਪ੍ਰਤੀਸ਼ਤ ਹਨ ਤੇ ਜੋ ਬਾਕੀ ਕਰੋੜਾਂ ਹਨ ਉਹਨਾਂ ਦੀ ਗਿਣਤੀ ਚਾਰ ਪ੍ਰਤੀਸ਼ਤ ਹੈ। ਹੁਣ ਦੱਸੋ ਕੀ ਬਚਾਵਾਂ ਤੇ ਕਿਸ ਨੂੰ ਬਚਾਵਾਂ? ਤੇ ਇਹਨਾਂ ਦੀ ਗਿਣਤੀ ਇੰਨੀ ਵੱਧ ਕਿਵੇਂ ਗਈ? ਕਿਉਂਕਿ ਅਸੀਂ ਇਹਨਾਂ ਨੂੰ ਵਧਾਇਆ ਹੈ ਜਾਂ ਵਧਣ ਦਿੱਤਾ ਹੈ। ਕਰੋੜਾਂ ਸਪੀਸੀਜ਼ ਜੋ ਹੁਣ ਕੇਵਲ ਚਾਰ ਪ੍ਰਤੀਸ਼ਤ ਰਹਿ ਗਈਆਂ ਹਨ। ਅਸੀਂ ਉਹਨਾਂ ਦੀ ਕੋਈ ਗੱਲ ਨਹੀਂ ਕਰਦੇ, ਸਾਨੂੰ ਉਹਨਾਂ ਦੇ ਨਾਮ ਵੀ ਨਹੀਂ ਪਤਾ, ਅਸੀਂ ਉਹਨਾਂ ਬਾਰੇ ਚਰਚਾ ਵੀ ਨਹੀਂ ਕਰਨਾ ਚਾਹੁੰਦੇ। ਇਹ ਜੋ ਚਾਰ, ਅੱਠ, ਦਸ ਸਪੀਸੀਜ਼ ਹਨ, ਅਸੀਂ ਕੇਵਲ ਇਹਨਾਂ ਦੀ ਹੀ ਗੱਲ ਕਰਦੇ ਹਾਂ ਕਿਉਂਕਿ ਇਹ ਸਾਨੂੰ ਦਿਖਾਈ ਦਿੰਦੀਆਂ ਹਨ। ਤੇ ਮੈਂ ਬਿਲਕੁਲ ਇਹ ਨਹੀਂ ਕਹਿ ਰਿਹਾ ਕਿ ਜੋ ਦਿਖਦਾ ਹੈ ਸਿਰਫ ਉਸ ਨੂੰ ਬਚਾਓ। ਮੈਂ ਇਹ ਕਹਿ ਰਿਹਾ ਹਾਂ ਕਿ ਕੇਵਲ ਜੋ ਦਿਖਦਾ ਹੈ ਉਸ ਨੂੰ ਹੀ ਨਾ ਬਚਾਓ। ਜੇ ਤੁਹਾਡੇ ਮਨ ਵਿੱਚ ਅਸਲੀ ਹਮਦਰਦੀ ਆ ਗਈ ਹੈ, ਪਿਆਰ ਆ ਗਿਆ ਹੈ, ਤਾਂ ਫਿਰ ਉਹ ਸਿਰਫ ਇਹਨਾਂ ਚਾਰ ਪੰਜ ਜਾਨਵਰਾਂ ਤੱਕ ਹੀ ਸੀਮਿਤ ਕਿਉਂ ਰਹਿ ਗਿਆ? ਦੁਨੀਆ ਭਰ ਵਿੱਚ ਜੋ ਤਬਾਹੀ ਹੋ ਰਹੀ ਹੈ ਉਹ ਵੀ ਤਾਂ ਰੋਕਣੀ ਪਵੇਗੀ ਨਾ। ਤੇ ਦੁਨੀਆ ਵਿੱਚ ਜੋ ਤਬਾਹੀ ਹੋ ਰਹੀ ਹੈ ਉਹ ਸਾਡੀ ਜੀਵਨ ਸ਼ੈਲੀ ਕਾਰਨ ਹੋ ਰਹੀ ਹੈ।